ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਕੱਲ ਲੁਧਿਆਣਾ ਦੇ ਪੱਖੋਵਾਲ ਦੇ ਵਿੱਚ ਇੱਕ ਬਾਠ ਕੈਸਲ ਜਿਹੜਾ ਜਿੱਥੇ ਵਿਆਹ ਸਮਾਗਮ ਚੱਲ ਰਿਹਾ ਸੀਗਾ ਬਾਠ ਕੈਸਲ ਦੇ ਵਿੱਚ, ਉੱਥੇ ਅੰਕੁਰ ਤੇ ਸ਼ੁਭਮ ਨਾਮ ਦੇ ਦੋ ਬਦਮਾਸ਼ ਦੋਨਾਂ ਧਿਰਾਂ ਆਪਸ ਵਿੱਚ ਭਿੜ ਜਾਂਦੀਆਂ ਨੇ ਤੇ ਉੱਥੇ ਇੱਕ ਦੂਜੇ ਨਾਲ ਪਹਿਲਾਂ ਹੱਥੋਂ ਪਾਈ ਹੁੰਦੇ ਨੇ ਤੇ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਦੇ ਵਿੱਚ ਮੌਤ ਵੀ ਹੁੰਦੀ ਆ ਔਰ ਮੌਤ ਦੇ ਵਿੱਚ ਜਿਹੜੇ ਜਲੰਧਰ ਦੇ ਕਰਾਰ ਖਾਂ ਦੇ ਇੱਕ ਮਹਿਲਾ ਸੀਗੇ ਨੀਰੂ ਛਾਬੜਾ, ਉਹਨਾਂ ਦੀ ਮੌਤ ਹੋ ਜਾਂਦੀ। ਮੈਂ ਇਸ ਵੇਲੇ ਉਹਨਾਂ ਦੇ ਘਰ ਦੇ ਬਾਹਰ ਹਾਂ, ਜਿੱਥੇ ਕਿ ਇਸ ਵੇਲੇ ਸ਼ੋਕ ਦੀ ਲਹਿਰ ਛਾਈ ਪਈ ਹੈ। ਉਹਨਾਂ ਦੇ ਘਰੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੈ ਪਹੁੰਚੇ ਹੋਏ ਨੇ ਤੇ ਇਹ ਵੀ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਕਿ ਚਾਰ ਹੀ ਜੀ ਸੀਗੇ, ਇੱਕ ਨੀਰੂ ਛਾਬੜਾ ਜਿਨ੍ਹਾਂ ਦੀ ਦੇਹਾਂਤ ਹੋ ਜਾਂਦਾ ਹੈ ਇਸ ਗੋਲੀਬਾਰੀ ਦੇ ਵਿੱਚ, ਸੰਦੀਪ ਉਹਨਾਂ ਦੇ ਪਤੀ ਤੇ ਦੋ ਉਹਨਾਂ ਦੇ ਬੱਚੇ ਹੈਗੇ, ਇੱਕ ਬੇਟਾ ਹੈਗਾ ਜਿਹੜਾ ਇਸ ਵੇਲੇ ਲੁਧਿਆਣੇ ਦੇ ਵਿੱਚ ਹੀ ਹੈ ਜਿੱਥੇ ਨੀਰੂ ਛਾਬੜਾ ਦਾ ਪੋਸਟਮਾਰਟਮ ਜਿਹੜਾ ਹੋ ਰਿਹਾ, ਔਰ ਇੱਕ ਉਹਨਾਂ ਦੀ ਬੇਟੀ ਸੀਗੀ ਜਿਹੜੇ ਕਿ ਇਸ ਵੇਲੇ ਵਿਦੇਸ਼ ਵਿੱਚ ਰਹਿ ਰਹੇ ਨੇ, ਉਹ ਵੀ ਉਹਨਾਂ ਨੂੰ ਵੀ ਜਿਹੜੀ ਇਸ ਮੰਦਭਾਗੀ ਖਬਰ ਬਾਰੇ ਜਾਣਕਾਰੀ ਦੇ ਦਿੱਤੀ ਗਈ ਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਅੱਜ ਪੋਸਟਮਾਰਟਮ ਹੋ ਰਿਹਾ ਤੇ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈਗਾ ਇੱਥੇ ਨੇੜਲੇ ਜਿਹੜਾ ਸ਼ਮਸ਼ਾਨ ਘਾਟ ਹੈਗਾ ਉੱਥੇ ਕੀਤਾ ਜਾਣਾ। ਪਰ ਫਿਲਹਾਲ ਮੰਦਭਾਗੀ ਖਬਰ ਜ਼ਰੂਰ ਹੈ ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਮੁਹੱਲੇ ਵਾਸੀਆਂ ਵੱਲੋਂ ਸੋਗ ਮਨਾਇਆ ਜਾ ਰਿਹਾ, ਔਰ ਉੱਥੇ ਹੀ ਨੀਰੂ ਛਾਬੜਾ ਦਾ ਪੋਸਟਮਾਰਟਮ ਲੁਧਿਆਣੇ ਵਿੱਚ ਹੋ ਰਿਹਾ ਤੇ ਉੱਥੇ ਹੀ ਉਹਨਾਂ ਦੇ ਬੇਟੇ ਤੇ ਸੰਦੀਪ ਛਾਬੜਾ ਜਿਹੜੇ ਹੈਗੇ ਉਹਨਾਂ ਦੇ ਪਤੀ ਉੱਥੇ ਹੀ ਮੌਜੂਦ ਹੈਗੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਉਹਨਾਂ ਦੇ ਪੁੱਤਰੀ ਹੈਗੇ ਨੇ ਜਿਹੜੇ ਵਿਦੇਸ਼ 'ਚ ਰਹਿ ਰਹੇ, ਉਹਨਾਂ ਨੂੰ ਸੁਨੇਹਾ ਦੇ ਦਿੱਤਾ ਗਿਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਕੱਲ੍ਹ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਇੱਥੇ ਨੇੜਲੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਣਾ। ਮੰਦਭਾਗੀ ਖਬਰ ਜਿਹੜੀ ਕੱਲ੍ਹ ਸਾਹਮਣੇ ਆਈ ਸੀਗੀ ਕਿ ਜਿੱਥੇ ਅੰਕੁਰ ਤੇ ਸ਼ੁਭਮ ਦੋਨੇ ਧਿਰਾਂ ਆਪਸ ਵਿੱਚ ਭਿੜੀਆਂ ਸੀਗੀਆਂ, ਜਿਸ ਦੇ ਵਿੱਚ ਹੱਥੋਂ ਪਾਈ ਹੋਈ, ਹੱਥੋਂ ਪਾਈ ਤੋਂ ਬਾਅਦ ਗੋਲੀਬਾਰੀ ਚਲਾਈ ਗਈ ਹੈ। ਗੋਲੀਬਾਰੀ ਦੇ ਵਿੱਚ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ ਔਰ ਉਹਨਾਂ ਦਾ ਜਿਹੜਾ ਜਲੰਧਰ ਕਰਾਰ ਖਾਨ ਮੁਹੱਲੇ ਦੇ ਵਿੱਚ ਘਰ ਹੈਗਾ ਉੱਥੇ dainiksavera ਟੀਮ ਪੁੱਜੀ ਹੈ, ਜਿੱਥੇ ਕਿ ਉਹਨਾਂ ਦੇ ਸੋਗ ਦੀ ਲਹਿਰ ਮੁਹੱਲੇ ਦੇ ਵਿੱਚ ਚੱਲ ਰਹੀ ਹੈ ਔਰ ਚਾਰ ਹੀ ਜੀ ਸੀਗੇ ਜਿਨ੍ਹਾਂ ਦੇ ਵਿੱਚੋਂ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ, ਜਿਨ੍ਹਾਂ ਦਾ ਇਸ ਵੇਲੇ ਲੁਧਿਆਣੇ ਦੇ ਡੀਐਮਸੀ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ। ਉਹਨਾਂ ਦੇ ਬੇਟੇ ਵੀ ਉੱਥੇ ਨੇ, ਉਹਨਾਂ ਦੇ ਪਤੀ ਸੰਦੀਪ ਛਾਬੜਾ ਵੀ ਉੱਥੇ ਨੇ। ਹਾਲਾਂਕਿ ਜਿਹੜੇ ਵਿਦੇਸ਼ 'ਚ ਉਹਨਾਂ ਦੀ ਬੇਟੀ ਰਹਿ ਰਹੇ ਉਹ ਵੀ ਉੱਥੋਂ ਚੱਲ ਪਏ ਨੇ, ਉਹ ਵੀ ਹੋਰ ਦੋ ਤਿੰਨ ਘੰਟਿਆਂ ਦੇ ਵਿੱਚ ਜਲੰਧਰ ਪਹੁੰਚ ਜਾਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਕੱਲ੍ਹ ਲੁਧਿਆਣਾ ਦੇ ਪੱਖੋਵਾਲ ਦੇ ਵਿੱਚ ਇੱਕ ਬਾਠ ਕੈਸਲ ਜਿਹੜਾ ਜਿੱਥੇ ਵਿਆਹ ਸਮਾਗਮ ਚੱਲ ਰਿਹਾ ਸੀਗਾ ਬਾਠ ਕੈਸਲ ਦੇ ਵਿੱਚ, ਉੱਥੇ ਅੰਕੁਰ ਤੇ ਸ਼ੁਭਮ ਨਾਮ ਦੇ ਦੋ ਬਦਮਾਸ਼ ਦੋਨਾਂ ਧਿਰਾਂ ਆਪਸ ਵਿੱਚ ਭਿੜ ਜਾਂਦੀਆਂ ਨੇ ਤੇ ਉੱਥੇ ਇੱਕ ਦੂਜੇ ਨਾਲ ਪਹਿਲਾਂ ਹੱਥੋਂ ਪਾਈ ਹੁੰਦੇ ਨੇ ਤੇ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਦੇ ਵਿੱਚ ਮੌਤ ਵੀ ਹੁੰਦੀ ਆ ਔਰ ਮੌਤ ਦੇ ਵਿੱਚ ਜਿਹੜੇ ਜਲੰਧਰ ਦੇ ਕਰਾਰ ਖਾਂ ਦੇ ਇੱਕ ਮਹਿਲਾ ਸੀਗੇ ਨੀਰੂ ਛਾਬੜਾ, ਉਹਨਾਂ ਦੀ ਮੌਤ ਹੋ ਜਾਂਦੀ। ਮੈਂ ਇਸ ਵੇਲੇ ਉਹਨਾਂ ਦੇ ਘਰ ਦੇ ਬਾਹਰ ਹਾਂ, ਜਿੱਥੇ ਕਿ ਇਸ ਵੇਲੇ ਸ਼ੋਕ ਦੀ ਲਹਿਰ ਛਾਈ ਪਈ ਹੈ।
ਉਹਨਾਂ ਦੇ ਘਰੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੈ ਪਹੁੰਚੇ ਹੋਏ ਨੇ। ਤੇ ਇਹ ਵੀ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਕਿ ਚਾਰ ਹੀ ਜੀ ਸੀਗੇ, ਇੱਕ ਨੀਰੂ ਛਾਬੜਾ ਜਿਨ੍ਹਾਂ ਦੀ ਦੇਹਾਂਤ ਹੋ ਜਾਂਦਾ ਹੈ ਇਸ ਗੋਲੀਬਾਰੀ ਦੇ ਵਿੱਚ, ਸੰਦੀਪ ਉਹਨਾਂ ਦੇ ਪਤੀ ਤੇ ਦੋ ਉਹਨਾਂ ਦੇ ਬੱਚੇ ਹੈਗੇ। ਇੱਕ ਬੇਟਾ ਹੈਗਾ ਜਿਹੜਾ ਇਸ ਵੇਲੇ ਲੁਧਿਆਣੇ ਦੇ ਵਿੱਚ ਹੀ ਹੈ, ਜਿੱਥੇ ਨੀਰੂ ਛਾਬੜਾ ਦਾ ਪੋਸਟਮਾਰਟਮ ਜਿਹੜਾ ਹੋ ਰਿਹਾ, ਔਰ ਇੱਕ ਉਹਨਾਂ ਦੀ ਬੇਟੀ ਸੀਗੀ ਜਿਹੜੇ ਕਿ ਇਸ ਵੇਲੇ ਵਿਦੇਸ਼ ਵਿੱਚ ਰਹਿ ਰਹੇ ਨੇ, ਉਹ ਵੀ ਉਹਨਾਂ ਨੂੰ ਵੀ ਜਿਹੜੀ ਇਸ ਮੰਦਭਾਗੀ ਖਬਰ ਬਾਰੇ ਜਾਣਕਾਰੀ ਦੇ ਦਿੱਤੀ ਗਈ ਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਅੱਜ ਪੋਸਟਮਾਰਟਮ ਹੋ ਰਿਹਾ ਤੇ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈਗਾ ਇੱਥੇ ਨੇੜਲੇ ਜਿਹੜਾ ਸ਼ਮਸ਼ਾਨ ਘਾਟ ਹੈਗਾ ਉੱਥੇ ਕੀਤਾ ਜਾਣਾ। ਪਰ ਫਿਲਹਾਲ ਮੰਦਭਾਗੀ ਖਬਰ ਜ਼ਰੂਰ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਮੁਹੱਲੇ ਵਾਸੀਆਂ ਵੱਲੋਂ ਸੋਗ ਮਨਾਇਆ ਜਾ ਰਿਹਾ, ਪਰ ਉੱਥੇ ਹੀ ਨੀਰੂ ਛਾਬੜਾ ਦਾ ਪੋਸਟਮਾਰਟਮ ਲੁਧਿਆਣੇ ਵਿੱਚ ਹੋ ਰਿਹਾ ਤੇ ਉੱਥੇ ਹੀ ਉਹਨਾਂ ਦੇ ਬੇਟੇ ਤੇ ਸੰਦੀਪ ਛਾਬੜਾ ਜਿਹੜੇ ਹੈਗੇ ਉਹਨਾਂ ਦੇ ਪਤੀ ਉੱਥੇ ਹੀ ਮੌਜੂਦ ਹੈਗੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਉਹਨਾਂ ਦੇ ਪੁੱਤਰੀ ਹੈਗੇ ਨੇ ਜਿਹੜੇ ਵਿਦੇਸ਼ 'ਚ ਰਹਿ ਰਹੇ, ਉਹਨਾਂ ਨੂੰ ਸੁਨੇਹਾ ਦੇ ਦਿੱਤਾ ਗਿਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਕੱਲ੍ਹ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਇੱਥੇ ਨੇੜਲੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਣਾ। ਮੰਦਭਾਗੀ ਖਬਰ ਜਿਹੜੀ ਕੱਲ੍ਹ ਸਾਹਮਣੇ ਆਈ ਸੀਗੀ ਕਿ ਜਿੱਥੇ ਅੰਕੁਰ ਤੇ ਸ਼ੁਭਮ ਦੋਨੇ ਧਿਰਾਂ ਆਪਸ ਵਿੱਚ ਭਿੜੀਆਂ ਸੀਗੀਆਂ, ਜਿਸ ਦੇ ਵਿੱਚ ਹੱਥੋਂ ਪਾਈ ਹੋਈ, ਹੱਥੋਂ ਪਾਈ ਤੋਂ ਬਾਅਦ ਗੋਲੀਬਾਰੀ ਚਲਾਈ ਗਈ ਹੈ। ਗੋਲੀਬਾਰੀ ਦੇ ਵਿੱਚ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ ਔਰ ਉਹਨਾਂ ਦਾ ਜਿਹੜਾ ਜਲੰਧਰ ਕਰਾਰ ਖਾਨ ਮੁਹੱਲੇ ਦੇ ਵਿੱਚ ਘਰ ਹੈਗਾ, ਉੱਥੇ DainikSavera ਟੀਮ ਪੁੱਜੀ ਹੈ, ਜਿੱਥੇ ਕਿ ਉਹਨਾਂ ਦੇ ਸੋਗ ਦੀ ਲਹਿਰ ਮੁਹੱਲੇ ਦੇ ਵਿੱਚ ਚੱਲ ਰਹੀ ਹੈ। ਔਰ ਚਾਰ ਹੀ ਜੀ ਸੀਗੇ ਜਿਨ੍ਹਾਂ ਦੇ ਵਿੱਚੋਂ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ, ਜਿਨ੍ਹਾਂ ਦਾ ਇਸ ਵੇਲੇ ਲੁਧਿਆਣੇ ਦੇ ਡੀ ਐਮ ਸੀ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ। ਉਹਨਾਂ ਦੇ ਬੇਟੇ ਵੀ ਉੱਥੇ ਨੇ, ਉਹਨਾਂ ਦੇ ਪਤੀ ਸੰਦੀਪ ਛਾਬੜਾ ਵੀ ਉੱਥੇ ਨੇ। ਹਾਲਾਂਕਿ ਜਿਹੜੇ ਵਿਦੇਸ਼ 'ਚ ਉਹਨਾਂ ਦੀ ਬੇਟੀ ਰਹਿ ਰਹੇ, ਉਹ ਵੀ ਉੱਥੋਂ ਚੱਲ ਪਏ ਨੇ, ਉਹ ਵੀ ਹੋਰ ਦੋ ਤਿੰਨ ਘੰਟਿਆਂ ਦੇ ਵਿੱਚ ਜਲੰਧਰ ਪਹੁੰਚ ਜਾਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਕੱਲ੍ਹ ਲੁਧਿਆਣਾ ਦੇ ਪੱਖੋਵਾਲ ਦੇ ਵਿੱਚ ਇੱਕ ਬਾਠ ਕੈਸਲ ਜਿਹੜਾ ਜਿੱਥੇ ਵਿਆਹ ਸਮਾਗਮ ਚੱਲ ਰਿਹਾ ਸੀਗਾ ਬਾਠ ਕੈਸਲ ਦੇ ਵਿੱਚ, ਉੱਥੇ ਅੰਕੁਰ ਤੇ ਸ਼ੁਭਮ ਨਾਮ ਦੇ ਦੋ ਬਦਮਾਸ਼ ਦੋਨਾਂ ਧਿਰਾਂ ਆਪਸ ਵਿੱਚ ਭਿੜ ਜਾਂਦੀਆਂ ਨੇ ਤੇ ਉੱਥੇ ਇੱਕ ਦੂਜੇ ਨਾਲ ਪਹਿਲਾਂ ਹੱਥੋਂ ਪਾਈ ਹੁੰਦੇ ਨੇ ਤੇ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਦੇ ਵਿੱਚ ਮੌਤ ਵੀ ਹੁੰਦੀ ਆ ਔਰ ਮੌਤ ਦੇ ਵਿੱਚ ਜਿਹੜੇ ਜਲੰਧਰ ਦੇ ਕਰਾਰ ਖਾਂ ਦੇ ਇੱਕ ਮਹਿਲਾ ਸੀਗੇ ਨੀਰੂ ਛਾਬੜਾ, ਉਹਨਾਂ ਦੀ ਮੌਤ ਹੋ ਜਾਂਦੀ। ਮੈਂ ਇਸ ਵੇਲੇ ਉਹਨਾਂ ਦੇ ਘਰ ਦੇ ਬਾਹਰ ਹਾਂ, ਜਿੱਥੇ ਕਿ ਇਸ ਵੇਲੇ ਸ਼ੋਕ ਦੀ ਲਹਿਰ ਛਾਈ ਪਈ ਹੈ। ਉਹਨਾਂ ਦੇ ਘਰੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੈ ਪਹੁੰਚੇ ਹੋਏ ਨੇ। ਤੇ ਇਹ ਵੀ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਕਿ ਚਾਰ ਹੀ ਜੀ ਸੀਗੇ, ਇੱਕ ਨੀਰੂ ਛਾਬੜਾ ਜਿਨ੍ਹਾਂ ਦੀ ਦੇਹਾਂਤ ਹੋ ਜਾਂਦਾ ਹੈ ਇਸ ਗੋਲੀਬਾਰੀ ਦੇ ਵਿੱਚ, ਸੰਦੀਪ ਉਹਨਾਂ ਦੇ ਪਤੀ ਤੇ ਦੋ ਉਹਨਾਂ ਦੇ ਬੱਚੇ ਹੈਗੇ। ਇੱਕ ਬੇਟਾ ਹੈਗਾ ਜਿਹੜਾ ਇਸ ਵੇਲੇ ਲੁਧਿਆਣੇ ਦੇ ਵਿੱਚ ਹੀ ਹੈ, ਜਿੱਥੇ ਨੀਰੂ ਛਾਬੜਾ ਦਾ ਪੋਸਟਮਾਰਟਮ ਜਿਹੜਾ ਹੋ ਰਿਹਾ, ਔਰ ਇੱਕ ਉਹਨਾਂ ਦੀ ਬੇਟੀ ਸੀਗੀ ਜਿਹੜੇ ਕਿ ਇਸ ਵੇਲੇ ਵਿਦੇਸ਼ ਵਿੱਚ ਰਹਿ ਰਹੇ ਨੇ, ਉਹ ਵੀ ਉਹਨਾਂ ਨੂੰ ਵੀ ਜਿਹੜੀ ਇਸ ਮੰਦਭਾਗੀ ਖਬਰ ਬਾਰੇ ਜਾਣਕਾਰੀ ਦੇ ਦਿੱਤੀ ਗਈ ਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਅੱਜ ਪੋਸਟਮਾਰਟਮ ਹੋ ਰਿਹਾ ਤੇ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈਗਾ ਇੱਥੇ ਨੇੜਲੇ ਜਿਹੜਾ ਸ਼ਮਸ਼ਾਨ ਘਾਟ ਹੈਗਾ ਉੱਥੇ ਕੀਤਾ ਜਾਣਾ। ਪਰ ਫਿਲਹਾਲ ਮੰਦਭਾਗੀ ਖਬਰ ਜ਼ਰੂਰ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਮੁਹੱਲੇ ਵਾਸੀਆਂ ਵੱਲੋਂ ਅ, ਸੋਗ ਮਨਾਇਆ ਜਾ ਰਿਹਾ ਔਰ ਉੱਥੇ ਹੀ ਅ, ਨੀਰੂ ਛਾਬੜਾ ਦਾ ਪੋਸਟਮਾਰਟਮ ਲੁਧਿਆਣੇ ਵਿੱਚ ਹੋ ਰਿਹਾ ਤੇ ਉੱਥੇ ਹੀ ਉਹਨਾਂ ਦੇ ਬੇਟੇ ਤੇ ਸੰਦੀਪ ਛਾਬੜਾ ਜਿਹੜੇ ਹੈਗੇ, ਉਹਨਾਂ ਦੇ ਪਤੀ ਉੱਥੇ ਹੀ ਮੌਜੂਦ ਹੈਗੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਉਹਨਾਂ ਦੇ ਪੁ- ਪੁੱਤਰੀ ਹੈਗੇ ਨੇ, ਜਿਹੜੇ ਵਿਦੇਸ਼ 'ਚ ਰਹਿ ਰਹੇ, ਉਹਨਾਂ ਨੂੰ ਅ, ਸੁਨੇਹਾ ਦੇ ਦਿੱਤਾ ਗਿਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਕੱਲ੍ਹ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਇੱਥੇ ਨੇੜਲੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਣਾ। ਅ, ਮੰਦਭਾਗੀ ਖਬਰ ਜਿਹੜੀ ਕੱਲ੍ਹ ਸਾਹਮਣੇ ਆਈ ਸੀ ਕਿ ਜਿੱਥੇ ਅੰਕੁਰ ਤੇ ਸ਼ੁਭਮ ਦੋਨੇ ਧਿਰਾਂ ਆਪਸ ਵਿੱਚ ਭਿੜੀਆਂ ਸੀਗੀਆਂ, ਜਿਸ ਦੇ ਵਿੱਚ ਹੱਥੋਂ ਪਾਈ ਹੋਈ, ਹੱਥੋਂ ਪਾਈ ਤੋਂ ਬਾਅਦ ਗੋਲੀਬਾਰੀ ਚਲਾਈ ਗਈ ਹੈ। ਗੋਲੀਬਾਰੀ ਦੇ ਵਿੱਚ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ ਔਰ ਉਹਨਾਂ ਦਾ ਜਿਹੜਾ ਜਲੰਧਰ ਕਰਾਰ ਖਾਨ ਮੁਹੱਲੇ ਦੇ ਵਿੱਚ ਘਰ ਹੈਗਾ, ਉੱਥੇ DainikSavera ਟੀਮ ਪੁੱਜੀ ਹੈ, ਜਿੱਥੇ ਕਿ ਉਹਨਾਂ ਦੇ ਸੋਗ ਦੀ ਲਹਿਰ ਮੁਹੱਲੇ ਦੇ ਵਿੱਚ ਚੱਲ ਰਹੀ ਹੈ ਔਰ ਚਾਰ ਹੀ ਜੀ ਸੀਗੇ ਜਿਨ੍ਹਾਂ ਦੇ ਵਿੱਚੋਂ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ, ਜਿਨ੍ਹਾਂ ਦਾ ਇਸ ਵੇਲੇ ਲੁਧਿਆਣੇ ਦੇ ਡੀਐਮਸੀ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ। ਉਹਨਾਂ ਦੇ ਬੇਟੇ ਵੀ ਉੱਥੇ ਨੇ, ਉਹਨਾਂ ਦੇ ਪਤੀ ਸੰਦੀਪ ਛਾਬੜਾ ਵੀ ਉੱਥੇ ਨੇ। ਹਾਲਾਂਕਿ ਜਿਹੜੇ ਵਿਦੇਸ਼ 'ਚ ਉਹਨਾਂ ਦੀ ਬੇਟੀ ਰਹਿ ਰਹੇ, ਉਹ ਵੀ ਉੱਥੋਂ ਚੱਲ ਪਏ ਨੇ, ਉਹ ਵੀ ਅ, ਹੋਰ ਦੋ ਤਿੰਨ ਘੰਟਿਆਂ ਦੇ ਵਿੱਚ ਜਲੰਧਰ ਪਹੁੰਚ ਜਾਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਕੱਲ ਲੁਧਿਆਣਾ ਦੇ ਪੱਖੋਵਾਲ ਦੇ ਵਿੱਚ ਇੱਕ ਬਾਠ ਕੈਸਲ ਜਿਹੜਾ ਜਿੱਥੇ ਵਿਆਹ ਸਮਾਗਮ ਚੱਲ ਰਿਹਾ ਸੀਗਾ ਬਾਠ ਕੈਸਲ ਦੇ ਵਿੱਚ, ਉੱਥੇ ਅੰਕੁਰ ਤੇ ਸ਼ੁਭਮ ਨਾਮ ਦੇ ਦੋ ਬਦਮਾਸ਼ ਦੋਨਾਂ ਧਿਰਾਂ ਆਪਸ ਵਿੱਚ ਭਿੜ ਜਾਂਦੀਆਂ ਨੇ ਤੇ ਉੱਥੇ ਇੱਕ ਦੂਜੇ ਨਾਲ ਪਹਿਲਾਂ ਹੱਥੋਂ ਪਾਈ ਹੁੰਦੇ ਨੇ ਤੇ ਉਸ ਤੋਂ ਬਾਅਦ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਦੇ ਵਿੱਚ ਅ, ਮੌਤ ਵੀ ਹੁੰਦੀ ਆ ਔਰ ਮੌਤ ਦੇ ਵਿੱਚ ਜਿਹੜੇ ਜਲੰਧਰ ਦੇ ਕਰਾਰ ਖਾਂ ਦੇ ਇੱਕ ਮਹਿਲਾ ਸੀਗੇ ਅ, ਨੀਰੂ ਛਾਬੜਾ, ਉਹਨਾਂ ਦੀ ਮੌਤ ਹੋ ਜਾਂਦੀ। ਮੈਂ ਇਸ ਵੇਲੇ ਉਹਨਾਂ ਦੇ ਘਰ ਦੇ ਬਾਹਰ ਹਾਂ, ਜਿੱਥੇ ਕਿ ਇਸ ਵੇਲੇ ਸ਼ੋਕ ਦੀ ਲਹਿਰ ਛਾਈ ਪਈ ਹੈ। ਅ, ਉਹਨਾਂ ਦੇ ਘਰੇ ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੈ ਪਹੁੰਚੇ ਹੋਏ ਨੇ ਤੇ ਇਹ ਵੀ ਦੱਸ ਦਈਏ ਕਿ ਜੋ ਜਾਣਕਾਰੀ ਮਿਲੀ ਹੈ ਕਿ ਚਾਰ ਹੀ ਜੀ ਸੀਗੇ, ਇੱਕ ਅ, ਨੀਰੂ ਛਾਬੜਾ ਜਿਨ੍ਹਾਂ ਦੀ ਦੇਹਾਂਤ ਹੋ ਜਾਂਦਾ ਹੈ ਇਸ ਗੋਲੀਬਾਰੀ ਦੇ ਵਿੱਚ, ਸੰਦੀਪ ਉਹਨਾਂ ਦੇ ਪਤੀ ਤੇ ਦੋ ਉਹਨਾਂ ਦੇ ਬੱਚੇ ਹੈਗੇ। ਇੱਕ ਬੇਟਾ ਹੈਗਾ ਜਿਹੜਾ ਇਸ ਵੇਲੇ ਅ, ਲੁਧਿਆਣੇ ਦੇ ਵਿੱਚ ਹੀ ਹੈ, ਜਿੱਥੇ ਨੀਰੂ ਛਾਬੜਾ ਦਾ ਪੋਸਟਮਾਰਟਮ ਜਿਹੜਾ ਹੋ ਰਿਹਾ, ਔਰ ਇੱਕ ਉਹਨਾਂ ਦੀ ਬੇਟੀ ਸੀਗੀ ਜਿਹੜੇ ਕਿ ਇਸ ਵੇਲੇ ਵਿਦੇਸ਼ ਵਿੱਚ ਰਹਿ ਰਹੇ ਨੇ, ਅ, ਉਹ ਵੀ ਉਹਨਾਂ ਨੂੰ ਵੀ ਅ, ਜਿਹੜੀ ਇਸ ਮੰਦਭਾਗੀ ਖਬਰ ਬਾਰੇ ਜਾਣਕਾਰੀ ਦੇ ਦਿੱਤੀ ਗਈ ਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਅ, ਅੱਜ ਪੋਸਟਮਾਰਟਮ ਹੋ ਰਿਹਾ ਤੇ ਕੱਲ੍ਹ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈਗਾ ਇੱਥੇ ਨੇੜਲੇ ਜਿਹੜਾ ਸ਼ਮਸ਼ਾਨ ਘਾਟ ਹੈਗਾ ਉੱਥੇ ਕੀਤਾ ਜਾਣਾ। ਪਰ ਫਿਲਹਾਲ ਮੰਦਭਾਗੀ ਖਬਰ ਜ਼ਰੂਰ ਹੈ, ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਮੁਹੱਲੇ ਵਾਸੀਆਂ ਵੱਲੋਂ ਅ, ਸੋਗ ਮਨਾਇਆ ਜਾ ਰਿਹਾ ਔਰ ਉੱਥੇ ਹੀ ਅ, ਨੀਰੂ ਛਾਬੜਾ ਦਾ ਪੋਸਟਮਾਰਟਮ ਲੁਧਿਆਣੇ ਵਿੱਚ ਹੋ ਰਿਹਾ ਤੇ ਉੱਥੇ ਹੀ ਉਹਨਾਂ ਦੇ ਬੇਟੇ ਤੇ ਸੰਦੀਪ ਛਾਬੜਾ ਜਿਹੜੇ ਹੈਗੇ, ਉਹਨਾਂ ਦੇ ਪਤੀ ਉੱਥੇ ਹੀ ਮੌਜੂਦ ਹੈਗੇ ਨੇ। ਹਾਲਾਂਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਉਹਨਾਂ ਦੇ ਪੁ- ਪੁੱਤਰੀ ਹੈਗੇ ਨੇ, ਜਿਹੜੇ ਵਿਦੇਸ਼ 'ਚ ਰਹਿ ਰਹੇ, ਉਹਨਾਂ ਨੂੰ ਅ, ਸੁਨੇਹਾ ਦੇ ਦਿੱਤਾ ਗਿਆ, ਉਹ ਵੀ ਵਿਦੇਸ਼ ਤੋਂ ਵਾਪਸ ਇੰਡੀਆ ਪਰਤ ਰਹੇ ਨੇ। ਕੱਲ੍ਹ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਇੱਥੇ ਨੇੜਲੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਣਾ।
ਮੰਦਭਾਗੀ ਖਬਰ ਜਿਹੜੀ ਕੱਲ੍ਹ ਸਾਹਮਣੇ ਆਈ ਸੀ ਕਿ ਜਿੱਥੇ ਅੰਕੁਰ ਤੇ ਸ਼ੁਭਮ ਦੋਨੇ ਧਿਰਾਂ ਆਪਸ ਵਿੱਚ ਭਿੜੀਆਂ ਸੀਗੀਆਂ, ਜਿਸ ਦੇ ਵਿੱਚ ਹੱਥੋਂ ਪਾਈ ਹੋਈ, ਹੱਥੋਂ ਪਾਈ ਤੋਂ ਬਾਅਦ ਗੋਲੀਬਾਰੀ ਚਲਾਈ ਗਈ ਹੈ। ਗੋਲੀਬਾਰੀ ਦੇ ਵਿੱਚ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ ਔਰ ਉਹਨਾਂ ਦਾ ਜਿਹੜਾ ਜਲੰਧਰ ਕਰਾਰ ਖਾਨ ਮੁਹੱਲੇ ਦੇ ਵਿੱਚ ਘਰ ਹੈਗਾ, ਉੱਥੇ DainikSavera ਟੀਮ ਪੁੱਜੀ ਹੈ, ਜਿੱਥੇ ਕਿ ਉਹਨਾਂ ਦੇ ਸੋਗ ਦੀ ਲਹਿਰ ਮੁਹੱਲੇ ਦੇ ਵਿੱਚ ਚੱਲ ਰਹੀ ਹੈ ਔਰ ਚਾਰ ਹੀ ਜੀ ਸੀਗੇ ਜਿਨ੍ਹਾਂ ਦੇ ਵਿੱਚੋਂ ਨੀਰੂ ਛਾਬੜਾ ਦਾ ਦੇਹਾਂਤ ਹੋ ਜਾਂਦਾ, ਜਿਨ੍ਹਾਂ ਦਾ ਇਸ ਵੇਲੇ ਲੁਧਿਆਣੇ ਦੇ ਡੀਐਮਸੀ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ। ਉਹਨਾਂ ਦੇ ਬੇਟੇ ਵੀ ਉੱਥੇ ਨੇ, ਉਹਨਾਂ ਦੇ ਪਤੀ ਸੰਦੀਪ ਛਾਬੜਾ ਵੀ ਉੱਥੇ ਨੇ। ਹਾਲਾਂਕਿ ਜਿਹੜੇ ਵਿਦੇਸ਼ 'ਚ ਉਹਨਾਂ ਦੀ ਬੇਟੀ ਰਹਿ ਰਹੇ, ਉਹ ਵੀ ਉੱਥੋਂ ਚੱਲ ਪਏ ਨੇ, ਉਹ ਵੀ ਹੋਰ ਦੋ ਤਿੰਨ ਘੰਟਿਆਂ ਦੇ ਵਿੱਚ ਜਲੰਧਰ ਪਹੁੰਚ ਜਾਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।